ਐਕਸੀਡੈਂਟ ਹੋਇਆ ਵਾ, ਇਹਦਾ ਕੁਝ ਪਤਾ ਜੀ ਕਿਸ ਤਰ੍ਹਾਂ ਹੋਇਆ?
ਮੈਂ ਆਪਣੇ ਧਿਆਨ 'ਚ ਕਿੰਨੂ ਛਿੱਲ ਰਿਹਾ ਸੀ ਜੀ।
ਤੇ ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ, ਪਤਾ ਤੁਹਾਨੂੰ?
ਮੈਂ ਸਰ ਇੰਨਾ ਨਾ ਆਪਣੇ ਧਿ- ਖਿਆਲ 'ਚ ਤਾਂ ਵੀ ਮਤਲਬ ਆਪਣਾ ਕੰਮ ਕਰ ਰਿਹਾ ਸੀ, ਠੀਕ ਆ ਜੀ।
ਹੂੰ ਹੂੰ।
ਜਿੱਦਾਂ ਵਿਆਹ ਵਾਲੀਆਂ ਗੱਡੀਆਂ ਇੱਧਰ ਲੰਘ ਰਹੀਆਂ ਸੀ, ਠੀਕ ਆ, ਮੈਂ ਕਿੰਨੂ ਛਿੱਲ ਰਿਹਾ ਸੀ। ਅਚਾਨਕ ਹੀ ਯਾਨੀ ਜਦੋਂ ਮੈਨੂੰ ਖੜਕਾ ਸੁਣਿਆ ਨਾ, ਉਦੋਂ ਪਤਾ ਲੱਗਿਆ ਜੀ ਮੈਨੂੰ। ਹਾਂਜੀ,
ਨਹੀਂ, ਪਤਾ ਲੱਗਾ ਵੀ ਆ ਜਿਹੜੀ ਥਾਰ ਆਈ ਹੈ, ਇਹ ਕਿਹੜੇ ਪਾਸਿਓਂ ਆਈ ਹੈ?
ਆਹੀ ਤਾਂ ਪਰਲੇ ਪਾਸੇ ਹੋਈ ਆ ਜੀ।
ਆ ਦੂਜੀ ਸਾਈਡ ਤੋਂ?
ਹਾਂਜੀ,
ਕਿਹੜੀ ਸਾਈਡ ਤੋਂ ਆਈ ਆ?
ਅੱਛਾ, ਇਹ ਟੈਂਪੂ ਟੈਂਪੂ ਕਿੱਧਰੋਂ ਆ ਰਿਹਾ ਸੀ?
ਉਹ ਜਿਹੜੀ ਨਵੇਂ ਸ਼ਹਿਰ ਵਾਲੀ ਸਾਈਡ ਆ,
ਖੜੇ ਹੋਵੋ। ਜਿਹੜੀ ਇਹ ਗੱਡੀ ਆ ਕਾਲੇ ਰੰਗ ਦੀ, ਕਿੱਧਰੋਂ ਆ ਰਹੀ ਸੀ?
ਇਹ ਨਵੇਂ ਸ਼ਹਿਰ ਤੋਂ ਜੀ।
ਇੱਧਰ ਨਵਾਂ ਸ਼ਹਿਰ ਹੈ।
ਹਾਂਜੀ, ਬੰਗਿਆ ਤੋਂ ਜੀ।
ਟੈਂਪੂ ਕਿੱਧਰੋਂ ਆ ਰਿਹਾ ਸੀ? ਟੈਂਪੂ ਇੱਧਰਲੀ ਸਾਈਡ ਬੰਗਿਆਂ ਤੋਂ ਆ ਰਿਹਾ ਸੀ।
ਹਾਂਜੀ,
ਤੇ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਜਦ ਆਵਾਜ਼ ਆਈ ਉਦੋਂ ਪਤਾ ਲੱਗਿਆ ਜੀ ਮੈਨੂੰ।
ਅੱਛਾ, ਆਵਾਜ਼ ਆਈ ਤੇ ਪਤਾ ਲੱਗ ਗਿਆ।
ਹਾਂਜੀ, ਮੈਨੂੰ ਕਿਹਾ ਆਪਣੇ ਖਿਆਲ 'ਚ ਰੱਖਿਆ ਜੀ ਮੈਂ ਜੀ।
ਟੈਂਪੂ ਜਿਹੜਾ ਸਵਾਰੀ ਨਾਲ ਭਰਿਆ ਸੀ?
ਮੈਂ ਇੱਦਾਂ ਦੇਖਿਆ ਨਹੀਂ ਸਰ ਵੀ ਕਿੰਨੀਆਂ ਪੰਜ ਸੱਤ ਹੋ ਗਈਆਂ ਵਿੱਚ ਹੋ ਗਈਆਂ।
ਨਹੀਂ, ਚਲੋ ਜਦੋਂ ਜ਼ਖਮੀ ਹੋਏ ਪਤਾ ਲੱਗਾ ਹੋਣਾ ਕੁਝ, ਕਿੰਨੇ ਕੁ ਬੰਦੇ ਜ਼ਖਮੀ ਹੋਏ?
ਮੈਂ ਗਿਆ ਨਹੀਂ ਜੀ, ਉੱਥੇ ਨਹੀਂ ਗਿਆ।
ਅੱਛਾ,
ਫੇਰ ਵੀ ਤੁਸੀਂ ਛਿੱਲੀ ਗਏ, ਫੇਰ ਵੀ ਇਹ ਛਿੱਲੀ ਗਏ ਸੰਤਰੇ,
ਹਾਂ ਹਾਂਜੀ, ਮੈਂ ਤਾਂ ਫਿਰ ਛਿੱਲਣ ਗਿਆ, ਮੈਂ ਤਾਂ ਉੱਦਾਂ ਹੀ ਡਰ ਗਿਆ ਜੀ ਜਦੋਂ ਖੜਕਾ ਦੇਖਿਆ ਇੰਨਾ ਜ਼ੋਰ ਨਾਲ ਹੋਇਆ ਜੀ।
ਡਰ ਗਏ।
ਪਤਾ ਪਤਾ ਲੱਗਾ ਵੀ ਇੱਕ ਆਪਣੇ ਬੰਦੇ ਡੈਥ ਤੇ ਨਹੀਂ ਹੋਈ ਜੋ ਜ਼ਖਮੀ ਹੋਏ ਆ?
ਹਾਂਜੀ, ਇੱਦਾਂ ਹੁਣ ਮੈਂ ਮੈਂ ਇੱਥੇ ਸੁਣਦਾ ਹੀ ਆ ਵੀ ਟੈਂਪੂ ਵਾਲਾ ਕਹਿੰਦੇ ਮਰ ਗਿਆ।
ਨਹੀਂ, ਬੰਦੇ ਗੱਲਾਂ ਕਰਦੇ ਹੋਣੇ ਵੀ ਕੋਈ ਜ਼ਖਮੀ ਹੋਇਆ ਜਾਂ ਕਿੰਨੇ ਕੋਈ ਬੰਦੇ ਜ਼ਖਮੀ ਹੋਏ ਆ?
ਹਾਂਜੀ ਹਾਂਜੀ ਹਾਂਜੀ, ਤੇ ਸੱਟਾਂ ਸੁੱਟਾਂ ਕਾਫੀ ਲੱਗੀ ਆ, ਇਹ ਚੱਕਰ ਆ ਜੀ।
ਅੱਛਾ,
ਹਾਂਜੀ,
ਕਿੰਨੇ ਕੁ ਲੋਕ ਇਕੱਠੇ ਹੋਏ ਸੀ ਫਿਰ?
ਫੇਰ ਵੀ ਹੋ ਗਿਆ ਕਾਫੀ, ਸੌ ਦੋ ਸੌ ਬੰਦਾ ਹੋਇਆ ਰਿਹਾ ਇਕੱਠਾ ਤੇ।
ਫੇਰ ਵੀ ਲਾਗੇ ਗਏ ਨਹੀਂ ਤੁਸੀਂ ਮਦਦ ਕਰਨ ਵਾਸਤੇ?
ਮੈਂ ਨਹੀਂ ਗਿਆ ਜੀ, ਮੈਂ ਆਪਣੇ ਅੱਡੇ ਤੇ ਬੈਠਾ ਰਿਹਾ।
ਉਹ ਜਰਾ ਆਪ।
ਸਭ ਕਿਸ ਤਰ੍ਹਾਂ ਜਿਹੜਾ ਖਟਕੜ ਕਲਾਂ ਦੇ ਵਿੱਚ ਇੱਕ ਐਕਸੀਡੈਂਟ ਟੈਂਪੂ ਦੇ ਨਾਲ ਹੋਇਆ, ਉਹਦੀ ਇਹ ਕਿਸ ਤਰ੍ਹਾਂ ਆਈ ਆ, ਔਰ ਕੀ ਕਹਿਣਾ ਚਾਹੁੰਦੇ ਉਹਦੇ ਬਾਰੇ? ਉਹ ਜਦੋਂ ਪੇਸ਼ੈਂਟ ਤੁਹਾਡੇ ਕੋਲ ਆਏ ਹੈਗੇ, ਕਿਸ ਸਥਿਤੀ ਦੇ ਵਿੱਚ ਸੀਗੇ?
ਹਾਂਜੀ, ਇਸ ਤਰ੍ਹਾਂ ਸੀਗਾ ਸਰ, ਖਟਕੜ ਕਲਾਂ ਦੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਹੋਇਆ। ਉਹਨਾਂ ਦੇ ਦੱਸਣ ਦੇ ਮੁਤਾਬਿਕ ਜਿੱਦਾਂ ਸੜਕ ਸੁਰੱਖਿਆ ਫੋਰਸ ਹੈਗੀ ਆ ਨਾ ਜੀ, ਉਹ ਲੈ ਕੇ ਆਏ ਸੀ ਉਹਨਾਂ ਨਾਲ ਹੋਰ ਇੱਕ ਐਂਬੂਲੈਂਸ। ਉਹ ਦੱਸ ਰਹੇ ਸੀਗੇ ਕਿ ਥਾਰ ਦੇ ਅਤੇ ਟੈਂਪੂ ਦੇ ਵਿੱਚ ਹੋਈ ਟੱਕਰ ਅਤੇ ਉਹਦੇ ਵਿੱਚ ਇਹਦਾ ਥਾਰ ਵਾਲੇ ਸੀਗੇ ਮੁੰਡਾ ਜਿਹੜਾ ਦੂਸਰਾ ਸੀਗਾ ਉਹ ਵੀ ਜ਼ਖਮੀ ਹੋ ਗਿਆ ਅਤੇ ਟੈਂਪੂ ਦੇ ਵਿੱਚ ਇੱਕ ਟੈਂਪੂ ਚਾਲਕ ਸੀ, ਉਹਦੀਆਂ ਲੱਤਾਂ ਟੁੱਟ ਗਈਆਂ ਦੋਨੇ ਹੱਡੀਆਂ ਅਤੇ ਇੱਕ ਉਹਦੇ ਵਿੱਚ ਹੋਰ ਬੰਦਾ ਬੈਠਾ ਸੀ ਉਹਨਾਂ ਨਾਲ, ਉਹਦੀ ਡੈਥ ਹੋ ਗਈ ਆ। ਅਤੇ ਟੋਟਲ ਸਾਡੇ ਕੋਲ ਅੱਠ ਬੰਦੇ ਆਏ ਸੀਗੇ। ਉਹਨਾਂ ਦੇ ਵਿੱਚੋਂ ਜੀ ਇੱਕ ਤਾਂ ਜਿਹਦੀ ਡੈਥ ਹੋ ਗਈ ਹੈ ਉਹ ਬੋਡੀ ਸਾਡੇ ਇੱਧਰ ਪਈ ਆ ਅਤੇ ਪੁਲਿਸ ਨੂੰ ਆਪਾਂ ਹੈਂਡਓਵਰ ਕਰ ਦੇਣੀ ਆ। ਅਤੇ ਇੱਕ ਉਹਨਾਂ ਦੇ ਵਿੱਚੋਂ ਸਾਡੇ ਤਿੰਨ ਬੰਦੇ ਅਸੀਂ ਰੈਫਰ ਕਰ ਦਿੱਤੇ ਨਵਾਂਸ਼ਹਿਰ district hospital for further management ਲਈ ਅਤੇ ਜਿਹੜੇ ਬਾਕੀ ਹੈਗੇ ਉਹਨਾਂ ਨੂੰ ਅਸੀਂ ਭੇਜਿਆ ਹੋਇਆ ਸੀ ਟੀ ਲਈ, ਕਿਸੇ ਅਬਡੋਮਨ ਦੀ ਹੈਗੀ ਆ, ਹੈੱਡ ਦੀ ਹੈਗੀ, ਉਹ ਉਹ ਕਰਵਾ ਕੇ ਸਾਡੇ ਕੋਲ ਵਾਪਸ ਆ ਜਾਣਗੇ। ਅਤੇ ਉਹਨਾਂ ਦਾ ਬਾਕੀ ਜਿਹੜਾ ਹੈਗਾ ਸਾਡੇ ਸਰਜਨ ਹੈਗੇ ਅਵੇਲੇਬਲ, ਉਹ ਅੱਗੇ ਉਹਨਾਂ ਦਾ ਟਰੀਟਮੈਂਟ ਦੇਖ ਕੇ ਕਰੀ ਜਾਣਗੇ ਕੰਟੀਨਿਊ। ਅਤੇ ਹਾਂਜੀ, ਇਹ ਸੀ ਸਰ।
ਕਿਸ ਤਰ੍ਹਾਂ ਐਡਰੈਸ ਪਤਾ ਲੱਗਿਆ, ਕੌਣ ਕਿੱਥੋਂ ਦੇ ਸੀਗੇ?
ਹਾਂਜੀ, ਵਿੱਚ ਦੂਸਰੇ ਹੈਗੇ ਕੋਈ ਬੈਂਸਾਂ ਲਾਗੇ ਜੱਬੋਵਾਲ, ਬੈਂਸਾਂ, ਇੱਦਾਂ ਨਾਲ ਦੇ ਪਿੰਡਾਂ ਦੇ ਹੀ ਆ ਸਾਡੇ। ਅਤੇ ਇੱਕ ਹਾਂਜੀ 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 ਜਿਹਦਾ ਨਾਂ ਹਰਜਿੰਦਰ ਸਿੰਘ ਆ, ਉਹ ਜੱਬੋਵਾਲ ਤੋਂ ਸੀਗੇ ਜੀ।
ਕੋਈ ਕੀ ਕੀ ਲਿਖੇ ਹੋਏ ਆ ਜੇ ਨਜ਼ਰ ਆਉਂਦਾ ਕੁਛ ਰਜਿਸਟਰ ਤੇ?
ਕਮਲਪ੍ਰੀਤ ਕੌਰ ਹੈ, ਬੈਂਸਾਂ ਤੋਂ ਸੀਗੇ। ਸਰਬਜੀਤ ਕੌਰ ਹੈ ਜੀ, ਉਹ ਸੀਗੀ ਭਗੌਰਾਂ ਤੋਂ ਸੀਗੇ ਜੀ। ਅਤੇ ਇੱਕ ਹੋਰ ਸੀਗੇ ਸਾਡੇ ਪੂਜਾ ਸੀਗੇ, ਉਹ ਕਾਮੇ ਤੋਂ ਸੀਗੇ। ਇੱਕ ਅਨਨੋਨ ਆ, ਉਹਦਾ ਪਤਾ ਨਹੀਂ ਲੱਗਾ ਹਜੇ। ਜਿਹੜਾ ਜਿਹਨਾਂ ਦੀ ਡੈਥ ਹੋ ਗਈ ਹੈ ਨਾ ਜੀ, ਉਹ ਅਨਨੋਨ ਕਰਕੇ ਹੀ ਹੈਗਾ। ਉਹਨਾਂ ਦੇ ਕੋਲ ਨਾ ਕੋਈ ਆਇਡੈਂਟੀ ਕਾਰਡ ਸੀ, ਨਾ ਕੋਈ ਉਹਨਾਂ ਕੋਲ ਮਤਲਬ ਪ੍ਰੂਫ ਨਹੀਂ ਸੀਗਾ ਜਿਸ ਤੋਂ ਅਸੀਂ ਉਹਨੂੰ ਆਇਡੈਂਟੀਫਾਈ ਕਰਕੇ ਦੂਸਰਾ ਕਰ ਸਕਦੇ।
ਉਮਰ ਕਿੰਨੀ ਕੁ ਦੱਸਦੇ ਆ ਉਹਨਾਂ ਦੀ?
ਉਹਨਾਂ ਦੀ ਅਪਰੋਕਸੀਮੇਟਲੀ ਸੱਠ ਸਾਲ ਦੇ ਆਸ-ਪਾਸ ਹੈ।
ਜੱਬੋਵਾਲ ਦੇ ਬੰਦੇ ਦਾ ਕੀ ਨਾਮ ਹੈ?
ਜੱਬੋਵਾਲ ਦੇ ਬੰਦੇ ਦਾ ਨਾਮ ਹੈਗਾ ਜੀ ਹਰਜਿੰਦਰ ਸਿੰਘ, ਹਾਂਜੀ, ਸਨ ਸਨ of Resham Singh, Jabbowal ਦੇ।
ਡਾਕਟਰ ਸਾਹਿਬ, ਜਿਹੜੇ ਬੰਦੇ
ਇਹ ਫਿਫਟੀ ਟੂ ਇਅਰਸ ਦੇ ਆਸ-ਪਾਸ ਹੈਗੇ ਆ।
ਜਿਹੜੇ ਬੰਦੇ ਜ਼ਖਮੀ ਹੋਏ ਆ, ਜ਼ਿਆਦਾ ਸੀਰੀਅਸ ਜਾਂ ਨੋਰਮਲ ਸੀਰੀਅਸ ਹੈਗੇ?
ਹਾਂ, ਵਿੱਚ ਜਿਹੜੇ ਰੈਫਰ ਕੀਤੇ ਸੀ ਜ਼ਿਆਦਾ ਵਿੱਚ ਸਿੱਖ ਵੀ ਸੀਗੇ। ਉਹਨਾਂ ਦੀ ਇੱਦਾਂ ਹੁੰਦਾ ਨਾ, ਜਿੱਦਾਂ ਆਰਥੋਪੈਡਿਕ ਸਰਜਨ ਸਾਡੇ ਕੋਲ ਅਵੇਲੇਬਲ ਨਹੀਂ ਹੈਗੇ, ਇਸ ਲਈ ਜਿੱਦਾਂ ਟੈਂਪੂ ਚਾਲਕ ਸੀ, ਉਹਦੀਆਂ ਲੱਤਾਂ ਟੁੱਟ ਗਈਆਂ ਨਾ ਦੋਨੇ, ਮੈਂ ਤੁਹਾਨੂੰ ਦੱਸਿਆ, ਉਹ ਸਾਡੇ ਕੋਲ ਅਵੇਲੇਬਲ ਨਹੀਂ ਸੀਗੇ, ਇਸ ਕਰਕੇ ਸਾਨੂੰ ਉੱਥੇ ਆਰਥੋਪੈਡਿਕ ਸਰਜਨ ਹੈਗੇ ਆ, ਉਹਨਾਂ ਨੂੰ ਭੇਜਣਾ ਪਿਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਸਾਡੇ ਕੋਲ ਜਨਰਲ ਸਰਜਨ ਤਾਂ ਹੈਗੇ ਆ, ਉਹ ਜਿਹੜੇ ਸਾਡੇ ਇੱਥੇ ਮੈਨੇਜ ਕਰਨ ਵਾਲੇ, ਉਹਨਾਂ ਨੂੰ ਅਸੀਂ ਇਨਵੈਸਟੀਗੇਸ਼ਨ ਕਰਵਾਉਣ ਲਈ ਉੱਥੇ ਭੇਜ ਦਿੱਤਾ ਆ ਅਤੇ ਉਹ ਕਰਵਾ ਕੇ ਆ ਜਾਣਗੇ।
ਠੀਕ ਹੈ।
ਅਤੇ ਜਿਹੜੇ ਨਹੀਂ ਇੱਥੇ ਮੈਨੇਜ ਹੋਣ ਵਾਲਾ ਸੀ ਉਹਦਾ ਆ। ਅਤੇ ਬਾਕੀ ਜਿਹੜਾ ਤੁਹਾਡੇ ਤੁਹਾਡੇ ਨਾਲ ਮੈਂ ਜ਼ਿਕਰ ਕਰ ਹੀ ਚੁੱਕਿਆ ਪਹਿਲਾਂ ਕਿ ਜਿਹੜੀ ਡੈੱਡ ਬੋਡੀ ਉਹ ਹਜੇ ਉਹਦਾ ਪਤਾ ਨਹੀਂ, ਮਤਲਬ ਉਹ ਮਰਿਆ ਹੈਗਾ ਬੰਦਾ, ਉਹਦਾ ਹਜੇ ਆਇਡੈਂਟੀਫਾਈ ਨਹੀਂ ਹੋਇਆ। ਜਦੋਂ ਹੋ ਜਾਏਗਾ ਤਾਂ ਉਹ ਆਪਾਂ ਉਹਨਾਂ ਨੂੰ ਪੁਲਿਸ ਦੀ ਕਸਟਡੀ ਦੇ ਵਿੱਚ ਉਹ ਐਂਡ ਸੱਤ, ਹਾਂਜੀ, ਟੋਟਲ ਅੱਠ ਸੀਗੇ ਜੀ।
ਮਤਲਬ ਇੱਕ ਬੰਦੇ ਦੀ ਮੌਤ ਹੋਈ ਹੈ ਅਤੇ ਸੱਤ ਬੰਦੇ ਜ਼ਖਮੀ ਆ?
ਸੱਤ ਬੰਦੇ ਜ਼ਖਮੀ ਹੋ ਗਏ ਆ ਅਤੇ ਤਿੰਨ ਉਹਨਾਂ 'ਚੋਂ ਰੈਫਰ ਕਰ ਦਿੱਤੇ ਆ।
ਟੋਟਲ ਅੱਠ ਸੀ। ਠੀਕ।
ਬਾਕੀ ਜਿਹੜੇ ਹੈਗੇ ਆ ਉਹ ਇਨਵੈਸਟੀਗੇਸ਼ਨ ਲਈ ਅਸੀਂ ਨਵਾਂਸ਼ਹਿਰ ਡਿਸਟ੍ਰਿਕਟ ਹੋਸਪਿਟਲ ਭੇਜੇ ਆ।
ਜਿਹੜਾ ਬੰਦਾ ਥਾਰ ਵਾਲਾ ਸੀ, ਉਹਦਾ ਪਤਾ ਲੱਗਾ ਉਹ ਕਿੱਥੇ ਦਾ ਸੀਗਾ ਉਹ?
ਜਿਹੜਾ ਬੰਦਾ ਥਾਰ ਵਾਲਾ, ਹਾਂਜੀ, ਉਹਦਾ ਇੱਕ ਮਿੰਟ, ਉਹਦਾ ਭੁਪਿੰਦਰ, ਹਾਂਜੀ,
ਕਿਹੜੀ ਜਗ੍ਹਾ ਦਾ ਰਹਿਣ ਵਾਲਾ?
ਚੰਡੀਗੜ੍ਹ ਰੋਡ ਨਵਾਂ ਸ਼ਹਿਰ ਦਾ ਜੀ।
ਨਵਾਂ ਸ਼ਹਿਰ ਦਾ।
ਇੱਦਾਂ ਲਿਖਾਇਆ ਉਹਨੇ ਐਡਰੈਸ ਭੁਪਿੰਦਰ, ਉਹਨੇ ਲਿਖਾਇਆ ਆਪਣਾ ਸਨ of Avtar Singh, ਸਤਾਈ ਸਾਲ, ਮੇਲ ਹੈਗਾ।
ਠੀਕ ਆ। ਠੀਕ, ਉਹ ਵੀ ਜ਼ਖਮੀ ਆ?
ਉਹ ਵੀ ਜ਼ਖਮੀ ਆ ਜੀ, ਉਹਦੇ ਜਿੱਦਾਂ ਛਾਤੀ 'ਚ ਦਰਦ ਕਹਿ ਰਿਹਾ ਸੀਗਾ ਇੱਦਾਂ ਵੈਸੇ ਤਾਂ ਕਹਿੰਦੇ ਏਅਰ ਬੈਗ ਖੁੱਲ੍ਹ ਗਏ ਆ, ਪਰ ਅੱਗੇ ਅੰਦਰੂਨੀ ਸੱਟਾਂ ਦਾ ਹੁਣ ਤੁਹਾਨੂੰ ਪਤਾ ਬਾਹਰ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗ ਸਕਦੀਆਂ।
ਠੀਕ।
ਠੀਕ ਹੈ ਇਹ ਚੀਜ਼।
ਠੀਕ, thank you.
Khatkar Kalan ਦੇ ਵਿੱਚ ਐਕਸੀਡੈਂਟ ਹੋਇਆ ਹੈਗਾ ਆ, ਜਦੋਂ ਤੁਹਾਨੂੰ ਉਹਦੀ ਕਾਲ ਆਈ ਆ ਤੇ ਮੌਕੇ ਤੇ ਤੁਸੀਂ ਜਾ ਕੇ ਵੇਖਿਆ, ਕੀ ਸਥਿਤੀ ਸੀਗੀ?
ਖਟਕੜ ਕਲਾਂ ਇੱਕ ਅੱਜ ਐਕਸੀਡੈਂਟ ਹੋਇਆ, ਇੱਕ ਟੈਂਪੂ ਦੇ ਵਿੱਚ ਥਾਰ ਗੱਡੀ ਵੱਜੀ ਆ ਅਤੇ ਜਦੋਂ ਸਾਨੂੰ ਇਹਦੇ ਸੰਬੰਧੀ ਇੰਟੀਮੇਸ਼ਨ ਮਿਲੀ ਆ ਤਾਂ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ 'ਤੇ ਪਹੁੰਚੇ, ਜੋ ਕਿ ਬੜੀ ਜ਼ਬਰਦਸਤ ਟੱਕਰ ਹੋਈ ਹੋਈ ਸੀ ਅਤੇ ਸਾਡੀ ਮੌਕੇ 'ਤੇ ਐਸ ਐਸ ਐਫ ਦੀ ਟੀਮ ਪਹਿਲਾਂ ਹੀ ਜ਼ਖਮੀਆਂ ਦੀ ਨੂੰ ਫਸਟ ਏਡ ਦੇ ਰਹੇ ਸੀ ਅਤੇ ਉਹਨੇ ਜ਼ਖਮੀਆਂ ਨੂੰ ਤੁਰੰਤ ਕਾਰਵਾਈ ਕਰਦੇ ਹੋਏ ਸਿਵਲ ਹਸਪਤਾਲ ਬੰਗਾ ਦਾਖਲ ਕਰਾਇਆ ਅਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਗੱਡੀਆਂ ਨੂੰ ਸਾਈਡ 'ਤੇ ਲਵਾ ਕੇ ਅਤੇ ਹੁਣ ਜੋ ਬਣਦੀ ਕਾਰਵਾਈ ਆ ਉਹਨਾਂ ਦੇ ਬਿਆਨ ਲੈ ਕੇ ਅਮਲ 'ਚ ਲਿਆਂਦੀ ਜਾਊਗੀ।
ਕਿੰਨੇ ਬੰਦੇ ਸੀ ਵੀਰਾ ਜੀ?
ਟੈਂਪੂ ਦੇ ਵਿੱਚ ਅੱਠ ਬੰਦੇ ਸੀਗੇ, ਜਿਨ੍ਹਾਂ ਦੇ ਜੋ ਸਾਨੂੰ ਹੋਸਪਿਟਲ ਤੋਂ ਇਨਫੋਰਮੇਸ਼ਨ ਆਈ ਆ, ਅੱਠ ਬੰਦੇ ਉਹਨਾਂ ਕੋਲ ਦਾਖਲ ਹੋਏ ਆ ਅਤੇ ਇੱਕ ਕੈਜੁਅਲਟੀ ਹੋਈ ਆ, ਇੱਕ ਬੰਦੇ ਦੀਆਂ ਲੱਤਾਂ ਟੁੱਟ ਗਈਆਂ ਅਤੇ ਤਿੰਨ ਬੰਦਿਆਂ ਦੇ ਹੋਰ ਸੱਟਾਂ ਲੱਗੀਆਂ, ਉਹਨਾਂ ਨੂੰ ਨਵਾਂ ਸ਼ਹਿਰ ਦਾ ਸਿਵਲ ਹਸਪਤਾਲ ਦਾ ਰੈਫਰ ਕਰ ਦਿੱਤਾ ਗਿਆ।
ਜੀ।